CM ਸਾਹਿਬ ਬਿਰਾਜਮਾਨ ਹੋ ਚੁੱਕੇ ਹਨ। ਉਹਨਾਂ ਦੇ ਨਾਲ ਯੂਨੀਵਰਸਿਟੀ ਦੇ ਮਾਨਯੋਗ ਉਪ ਕੁਲਪਤੀ ਪ੍ਰੋਫੈਸਰ ਕਰਮਜੀਤ ਸਿੰਘ ਜੀ ਔਰ ਉਹਨਾਂ ਦੇ ਨਾਲ ਅੱਜ ਦੇ ਮੁੱਖ ਵਕਤਾ ਸ੍ਰੀ ਅਮਰਜੀਤ ਗਰੇਵਾਲ ਜੀ, ਪੰਜਾਬ ਕਲਾ ਪਰਿਸ਼ਦ ਚੰਡੀਗੜ੍ਹ ਤੋਂ ਚੇਅਰਮੈਨ ਸਵਰਨਜੀਤ ਸਵੀ ਜੀ, ਸੰਗੀਤ ਨਾਟਕ ਅਕੈਡਮੀ ਦੇ ਪ੍ਰਧਾਨ ਅਸ਼ਵਨੀ ਚੈਟਲੇ ਜੀ ਔਰ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਦੇ ਡਾਇਰੈਕਟਰ ਸ਼੍ਰੀ ਜਸਵੰਤ ਜਫਰ ਜੀ। ਔਰ ਮੈਂ ਗੁਜ਼ਾਰਿਸ਼ ਕਰਾਂਗਾ ਮੈਡਮ ਭੁਪਿੰਦਰ ਕੌਰ ਪਾਤਰ ਜੀ ਨੂੰ ਕਿ ਉਹ ਵੀ ਕਿਰਪਾ ਕਰਕੇ ਮੰਚ ਤੇ ਆ ਕੇ ਆਪਣਾ ਸਥਾਨ ਗ੍ਰਹਿਣ ਕਰਨ। ਮੈਡਮ ਭੁਪਿੰਦਰ ਕੌਰ ਪਾਤਰ ਜੀ, ਜੀਵਨ ਸਾਥੀ ਮਾਨਯੋਗ ਸੁਰਜੀਤ ਪਾਤਰ ਜੀ ਦੇ, ਜਿਹੜੇ ਸਦਾ ਉਹਨਾਂ ਦੇ ਅੰਗ ਸੰਗ ਵਿਚਰੇ, ਜਿਹੜੇ ਇੱਕ ਸਿਰਜਣਾ ਸ਼ਕਤੀ ਵਜੋਂ ਉਹਨਾਂ ਦੀ ਰਚਨਾਤਮਕਤਾ ਪਿੱਛੇ ਹਮੇਸ਼ਾ ਕਾਰਜਸ਼ੀਲ ਰਹੇ, ਸ਼੍ਰੀਮਤੀ ਭੁਪਿੰਦਰ ਕੌਰ ਪਾਤਰ ਜੀ, ਉਹ ਵੀ ਮੰਚ ਦੇ ਉੱਤੇ ਆ ਕੇ ਆਪਣਾ ਸਥਾਨ ਗ੍ਰਹਿਣ ਕਰਨ। ਮਾਨਯੋਗ ਵੀਸੀ ਸਾਹਿਬ ਦੇ ਨਾਲ ਮੈਡਮ ਦੀ ਚੇਅਰ ਇੱਧਰ ਲੱਗੀ ਹੋਈ ਆ। ਮੈਡਮ, ਕਿਰਪਾ ਕਰਕੇ ਤੁਸੀਂ ਇੱਧਰ ਦੀ ਆ ਜਾਓ। ਸਤਿਕਾਰਯੋਗ ਹਾਜ਼ਰੀਨ, ਜੇ ਆਈ ਪਤਝੜ ਤਾਂ ਫੇਰ ਕੀ ਏ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ। ਮੈਂ ਲੱਭ ਕੇ ਲਿਆਉਣਾ ਕਿਤਿਓਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਇਹੋ ਜਿਹੀਆਂ ਆਸ਼ਾਵਾਦੀ ਸਤਰਾਂ ਦੇ ਰਚੈਤਾ ਸੁਰਜੀਤ ਪਾਤਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਅੱਜ ਦਾ ਇਹ ਸਮਾਗਮ, ਪਹਿਲਾ ਸੁਰਜੀਤ ਪਾਤਰ ਯਾਦਗਾਰੀ ਸਮਾਰੋਹ, ਜਿਹੜਾ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਪ੍ਰਸਤੀ ਹੇਠ ਆਯੋਜਿਤ ਕੀਤਾ ਗਿਆ ਹੈ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਆਯੋਜਿਤ ਹੋ ਰਿਹਾ ਹੈ, ਪੰਜਾਬ ਕਲਾ ਪਰਿਸ਼ਦ ਔਰ ਭਾਸ਼ਾ ਵਿਭਾਗ ਪੰਜਾਬ ਦੇ ਸਹਿਯੋਗ ਦੇ ਨਾਲ। ਔਰ ਜਿੱਦਣ ਸੁਰਜੀਤ ਪਾਤਰ ਜੀ ਨੇ ਚਲਾਣਾ ਕੀਤਾ ਸੀ, ਉਦਣ ਇੱਕ ਬਹੁਤ ਭਾਵਪੂਰਤ ਦ੍ਰਿਸ਼ ਅਸੀਂ ਇਹ ਦੇਖਿਆ ਕਿ ਮਾਨਯੋਗ ਮੁੱਖ ਮੰਤਰੀ ਜੀ ਖੁਦ ਆ ਕੇ ਉਹਨਾਂ ਨੂੰ ਮੋਢਾ ਦੇਣ ਲਈ ਪਹੁੰਚੇ। ਉਹ ਦ੍ਰਿਸ਼ ਵੀ ਅਸੀਂ ਦੇਖਿਆ। ਇਹੋ ਜਿਹੇ CM ਜਿਹੜੇ ਆ ਸਾਡੇ ਸਾਹਮਣੇ ਸੁਸ਼ੋਭਿਤ ਨੇ, ਜਿਨ੍ਹਾਂ ਨੇ ਆ ਕੇ ਸਾਹਿਤਕਾਰਾਂ ਨੂੰ ਇੰਨਾ ਸਤਿਕਾਰ ਦਿੱਤਾ। ਇੱਕ ਵਾਰੀ CM ਸਾਹਿਬ ਲਈ ਜ਼ੋਰਦਾਰ ਤਾੜੀਆਂ ਮੈਂ ਸਮਝਦਾ ਹੋਣੀਆਂ ਚਾਹੀਦੀਆਂ। ਮੈਂ ਸਾਰੇ ਆਏ ਹੋਏ ਮਹਿਮਾਨਾਂ ਨੂੰ ਔਰ ਹਾਜ਼ਰੀਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਹੁਣ ਯੂਨੀਵਰਸਿਟੀ ਸ਼ਬਦ ਦਾ ਗਾਇਨ ਹੋਏਗਾ ਔਰ ਅਸੀਂ ਖੜ੍ਹੇ ਹੋ ਕੇ ਸਿਰ ਢੱਕ ਕੇ ਸ਼ਬਦ ਦੇ ਸਤਿਕਾਰ ਵਜੋਂ ਖੜ੍ਹੇ ਹੋਵਾਂਗੇ। ਕਿਰਪਾ ਕਰਕੇ ਯੂਨੀਵਰਸਿਟੀ ਸ਼ਬਦ ਜਿਹੜਾ ਉਹ ਚਲਾਇਆ ਜਾਵੇ।
ਬਹੁਤ ਸ਼ੁਕਰੀਆ ਜੀ। ਮੈਂ ਹੁਣ ਗੁਜ਼ਾਰਿਸ਼ ਕਰਾਂਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਮਾਣਯੋਗ ਉਪ ਕੁਲਪਤੀ ਪ੍ਰੋਫੈਸਰ ਕਰਮਜੀਤ ਸਿੰਘ ਜੀ ਨੂੰ ਕਿ ਉਹ ਮੰਚ ਤੇ ਆਉਣ ਤੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਨ। ਪ੍ਰੋਫੈਸਰ ਕਰਮਜੀਤ ਸਿੰਘ ਜੀ, ਮਾਣਯੋਗ ਉਪ ਕੁਲਪਤੀ, ਗੁਰੂ ਨਾਨਕ ਦੇਵ ਯੂਨੀਵਰਸਿਟੀ।
ਸੁਰਜੀਤ ਪਾਤਰ ਜੀ ਨੂੰ ਸਮਰਪਿਤ ਅੱਜ ਦੇ ਇਸ ਯਾਦਗਾਰੀ ਭਾਸ਼ਣ ਨੂੰ ਹੋਰ ਖੂਬਸੂਰਤ ਬਣਾਉਣ ਲਈ ਮੰਚ ਤੇ ਬਿਰਾਜਮਾਨ ਮੁੱਖ ਮਹਿਮਾਨ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਪਾਤਰ ਸਾਹਿਬ ਜੀ ਦੀ ਧਰਮ ਪਤਨੀ ਮੇਰੇ ਵੱਡੇ ਭੈਣ ਬੀਬੀ ਭੁਪਿੰਦਰ ਕੌਰ ਜੀ, ਪ੍ਰਸਿੱਧ ਪੰਜਾਬੀ ਚਿੰਤਕ ਸਰਦਾਰ ਅਮਰਜੀਤ ਸਿੰਘ ਗਰੇਵਾਲ ਜੀ, ਚੇਅਰਮੈਨ ਕਲਾ ਪ੍ਰੀਸ਼ਦ ਸਵਰਨਜੀਤ ਸਵੀ ਜੀ, ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਜਸਵੰਤ ਸਿੰਘ ਜਫਰ ਜੀ, ਦਿੱਲੀ ਤੋਂ ਖਾਸ ਤੌਰ ਤੇ ਪਧਾਰੇ ਅਸ਼ਵਨੀ ਚਾਟਲੇ ਸਾਹਿਬ ਜੀ, MLA ਸਾਹਿਬਾਨ, ਹਾਲ ਵਿੱਚ ਮੌਜੂਦ ਯੂਨੀਵਰਸਿਟੀ ਦੇ ਅਧਿਕਾਰੀ, ਕਵੀ ਸਾਹਿਬਾਨ, ਵਿਦਵਾਨ ਸੱਜਣੋਂ, ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਥੇ ਅਸੀਂ ਸਾਰੇ ਪਾਤਰ ਸਾਹਿਬ ਦੀ ਯਾਦ ਵਿੱਚ ਇਕੱਠੇ ਹੋਏ ਹਾਂ, ਉਸ ਦੇ ਨਾਲ ਹੀ ਅੱਜ ਜੋ ਸਿੱਖ ਕੌਮ ਦਾ ਪਵਿੱਤਰ ਦਿਹਾੜਾ ਹੈ, ਜਿਸ ਨੂੰ 40 ਮੁਕਤਿਆਂ ਦੀ ਯਾਦ ਵਿੱਚ ਮੁਕਤਸਰ ਦੀ ਧਰਤੀ ਤੇ ਮਨਾਇਆ ਜਾਂਦਾ ਹੈ, ਉਹ 40 ਮੁਕਤੇ ਜਿਨ੍ਹਾਂ ਦੀ ਸ਼ਹੀਦੀ ਨੂੰ ਅਸੀਂ ਸਾਰੇ ਨਤਮਸਤਕ ਹੁੰਦੇ ਹਾਂ, ਤਾਂ ਪਾਤਰ ਸਾਹਿਬ ਦੀ ਕਵਿਤਾ ਦੇ ਦੋ ਬੋਲ ਹੀ ਮੈਨੂੰ ਸੱਚ ਹੁੰਦੇ ਜਾਪਦੇ ਹਨ, ਜਦੋਂ ਕਹਿੰਦੇ ਹਨ, ਝੂਠਿਆਂ ਦੇ ਝੁੰਡ ਵਿੱਚ ਸੱਚ ਕਹਿ ਕੇ ਮੈਂ ਜਦੋਂ ਬਿਲਕੁਲ ਇਕੱਲਾ ਰਹਿ ਗਿਆ, ਸਤਿਗੁਰਾਂ ਨੂੰ ਯਾਦ ਕੀਤਾ ਤਾਂ 1.25 ਲੱਖ ਹੋ ਗਿਆ। ਉਹ 40 ਮੁਕਤੇ ਜਿਉਂਦੀ ਜਾਗਦੀ ਮਿਸਾਲ ਸਨ, ਜਿਹੜੇ ਇਕੱਲੇ ਇਕੱਲੇ 1.25 ਲੱਖ ਦੇ ਬਰਾਬਰ ਲੜੇ ਅਤੇ ਸ਼ਹੀਦੀ ਪ੍ਰਾਪਤ ਕੀਤੀ। ਇਹ ਅਨੋਖੀਆਂ ਸ਼ਹਾਦਤਾਂ ਅਤੇ ਵੱਖਰੀ ਕਿਸਮ ਦੀ ਵਿਦਵਤਾ ਸਾਡੇ ਪੰਜਾਬੀਆਂ ਦੇ ਹਿੱਸੇ ਆਈ ਹੈ। ਇਸੇ ਵਿਦਵਤਾ ਦੇ ਅਮੀਰੀ ਗੁਣਾਂ ਵਿੱਚੋਂ ਪਾਤਰ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਦੇ ਇਸ ਦਿਵਸ ਦੇ ਮੌਕੇ ਤੇ ਅਸੀਂ ਨਾ ਸਿਰਫ ਪੰਜਾਬੀ ਸਾਹਿਤ ਲਈ ਉਹਨਾਂ ਦੇ ਯੋਗਦਾਨ ਨੂੰ ਯਾਦ ਕਰਨਾ ਹੈ, ਬਲਕਿ ਉਹਨਾਂ ਦੀ ਵਿਰਾਸਤ ਨੂੰ ਜਿਉਂਦਿਆਂ ਰੱਖਣ ਲਈ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਜਾਗਰੂਕ ਕਰਾਉਣਾ ਹੈ। ਪਾਤਰ ਸਾਹਿਬ ਦੀ ਦਿਲ ਖਿੱਚਵੀਂ ਸ਼ਖਸੀਅਤ, ਜੀਵਨ ਅਤੇ ਕਾਰਜਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਇਸ ਯਾਦਗਾਰੀ ਸਮਾਗਮ ਦੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰ ਰਹੇ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਵਾਗਤ ਕਰਦਾ ਹੋਇਆ ਦੱਸਣਾ ਚਾਹਾਂਗਾ ਕਿ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਇਹਨਾਂ ਨੇ ਆਪ ਦਿਲਚਸਪੀ ਪ੍ਰਗਟ ਕੀਤੀ। ਇਸ ਦਾ ਕਾਰਨ ਇਹ ਹੈ ਕਿ ਇਹ ਆਪ ਵੀ ਕਲਾ ਦੇ ਖੇਤਰ ਵਿੱਚ ਬਾਖੂਬੀ ਜੁੜੇ ਹੋਏ ਹਨ ਅਤੇ ਕਲਾ ਦੀਆਂ ਡੂੰਘਾਈਆਂ ਨੂੰ ਚੰਗੀ ਤਰ੍ਹਾਂ ਸਮਝਦੇ ਹਨ। ਕਲਾ ਨਾਲ ਜੁੜੇ ਹੋਏ ਲੋਕ ਸਮਾਜ ਵਿਚਲੇ ਦੁੱਖ, ਦਰਦ ਅਤੇ ਪੀੜਾ ਤੋਂ ਜ਼ਿਆਦਾ ਨਜ਼ਦੀਕ ਹੁੰਦੇ ਹਨ ਅਤੇ ਬਿਹਤਰ ਤਰੀਕੇ ਨਾਲ ਇਸ ਦੇ ਕਾਰਨਾਂ ਨੂੰ ਸਮਝ ਕੇ ਇਸ ਦੇ ਹੱਲ ਵੀ ਕੱਢ ਸਕਦੇ ਹਨ। ਇਸ ਦੀ ਪ੍ਰਤੱਖ ਉਦਾਹਰਨ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਨ, ਜਿਹੜੇ ਕਿ ਹਮੇਸ਼ਾ ਹੀ ਪੰਜਾਬ ਨੂੰ ਮੁੜ ਲੀਹਾਂ ਉੱਤੇ ਲੈ ਕੇ ਆਉਣ ਲਈ ਯਤਨਸ਼ੀਲ ਹਨ ਅਤੇ ਪੰਜਾਬ ਇਸੇ ਤਰ੍ਹਾਂ ਹੀ ਲੀਹਾਂ ਉੱਤੇ ਆਵੇਗਾ, ਜੇਕਰ ਪੰਜਾਬ ਦੇ ਪਾਤਰ ਸਾਹਿਬ ਵਰਗੇ ਸਾਹਿਤਕਾਰਾਂ ਨੂੰ ਸਰਕਾਰ ਦੇ ਪੱਧਰ ਉੱਪਰ ਯਾਦ ਕੀਤਾ ਜਾਂਦਾ ਰਹੇਗਾ। ਸਭ ਨੂੰ ਪਤਾ ਹੈ, ਜਿਵੇਂ ਕਿ ਪ੍ਰੋਫੈਸਰ ਮਨਜਿੰਦਰ ਸਿੰਘ ਨੇ ਸ਼ੁਰੂ ਤੋਂ ਦੱਸਿਆ ਕਿ ਜਿਸ ਦਿਨ ਪਾਤਰ ਅਲਵਿਦਾ ਕਹਿ ਰਹੇ ਸਨ, ਉਸੇ ਸਮੇਂ ਸੂਬੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਰੁਝੇਵੇਂ ਛੱਡ ਕੇ ਉਹਨਾਂ ਦੇ ਗ੍ਰਹਿ ਵਿਖੇ ਜਾਂਦੇ ਹਨ ਤੇ ਉਹਨਾਂ ਦੀ ਸ਼ਖਸੀਅਤ ਦੇ ਕਾਇਲ ਹੁੰਦੇ ਹੋਏ ਪਾਤਰ ਸਾਹਿਬ ਦੇ ਨਾਂ ਉੱਤੇ ਅਵਾਰਡ ਜਾਰੀ ਕਰਨ ਦਾ ਫੈਸਲਾ ਕਰਦੇ ਹਨ। ਇਸ ਲਈ ਮੈਂ CM ਸਾਹਿਬ ਦਾ ਦਿਲੋਂ ਤਾਂ ਪੰਜਾਬ ਦੇ ਹੀਰਿਆਂ ਪ੍ਰਤੀ ਸਤਿਕਾਰ ਹੈ ਅਤੇ ਆਸ ਕਰਦਾ ਹਾਂ ਕਿ ਵਾਸੀ ਪ੍ਰੇਰਿਤ ਹੋਣਗੇ ਅਤੇ ਪਾਤਰ ਸਾਹਿਬ ਦੁਆਰਾ ਦਿੱਤੇ ਹੋਏ ਨਕਸ਼ੇ ਕਦਮਾਂ ਉੱਤੇ ਚੱਲ ਕੇ ਆਪਣਾ ਨਾਮ ਵੀ ਉਸ ਲੜੀ ਵਿੱਚ ਸ਼ਾਮਲ ਕਰਨਗੇ। ਇਸ ਦੇ ਨਾਲ ਹੀ ਸਟੇਜ ਉੱਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਤ ਪੰਜਾਬ ਅਤੇ ਪੰਜਾਬੀਅਤ ਦੇ ਚਿੰਤਕ ਸਰਦਾਰ ਅਮਰਜੀਤ ਸਿੰਘ ਗਰੇਵਾਲ ਜੀ, ਜਿਨ੍ਹਾਂ ਦੀ ਵਿਦਵਤਾ ਦੀ ਪਛਾਣ ਇੱਕ ਅਜਿਹੇ ਸਾਹਿਤਕਾਰ ਵਜੋਂ ਹੈ ਕਿ ਜਦੋਂ ਪੰਜਾਬੀ ਅਤੇ ਪੰਜਾਬੀਅਤ ਨੂੰ ਨਵੀਨ ਮੁਹਾਵਰੇ ਰਾਹੀਂ ਦੱਸਣਾ ਹੋਵੇ ਤਾਂ ਉਸ ਸਮੇਂ ਇੱਕੋ ਨਾਮ ਸਾਰਿਆਂ ਦੀ ਜ਼ੁਬਾਨ ਉੱਤੇ ਆਉਂਦਾ ਹੈ, ਉਹ ਹੈ ਅਮਰਜੀਤ ਗਰੇਵਾਲ ਦਾ। ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਵਰਨਜੀਤ ਸਵੀ ਜੀ, ਜਿਹੜੇ ਕਿ ਚੇਅਰਮੈਨ ਹਨ ਕਲਾ ਪ੍ਰੀਸ਼ਦ ਦੇ, ਜਿਨ੍ਹਾਂ ਦੀ ਪਛਾਣ ਇੱਕ ਬੇਬਾਕ ਕਵੀ ਅਤੇ ਚਿੰਤਕ ਦੇ ਤੌਰ ਤੇ ਪ੍ਰਸਿੱਧ ਹੈ। ਮੇਰੇ ਬਹੁਤ ਹੀ ਅਜੀਜ਼ ਡਾਇਰੈਕਟਰ ਭਾਸ਼ਾ ਵਿਭਾਗ ਜਸਵੰਤ ਜ਼ਫਰ ਜੀ, ਜਿਨ੍ਹਾਂ ਦੀਆਂ ਲਿਖਤਾਂ ਦੀ ਮਕਬੂਲੀਅਤ ਦੇ ਕਾਰਨ ਅਤੇ ਇੱਕ ਵੱਖਰੀ ਵਿਧਾ ਰਾਹੀਂ ਪੰਜਾਬ ਬਾਰੇ ਸੋਚਣ ਲਈ ਯਤਨਸ਼ੀਲ ਰਹਿੰਦੇ ਹਨ। ਵਿਸ਼ੇਸ਼ ਤੌਰ ਤੇ ਇਹ ਸਾਰੇ ਧੰਨਵਾਦ ਅਤੇ ਵਧਾਈ ਦੇ ਪਾਤਰ ਹਨ ਸਾਡੇ ਇਸ ਯਾਦਗਾਰੀ ਸਮਾਗਮ ਦਾ ਹਿੱਸਾ ਬਣਨ ਦੀ ਖਾਤਰ। ਖਾਸ ਤੌਰ ਤੇ ਸੁਰਜੀਤ ਪਾਤਰ ਦੀ ਯਾਦ ਨੂੰ ਤਰੋਤਾਜ਼ਾ ਕਰਨ ਲਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਿੱਚ, ਜਿਨ੍ਹਾਂ ਵਿੱਚੋਂ ਉਹਨਾਂ ਦੀ ਧਰਮ ਪਤਨੀ ਮੇਰੇ ਵੱਡੇ ਭੈਣ ਬੀਬੀ ਭੁਪਿੰਦਰ ਕੌਰ ਜੀ, ਸੁਪੁੱਤਰ ਮਨਰਾਜ ਪਾਤਰ, ਉਹਨਾਂ ਦੇ ਭਰਾ ਉਪਕਾਰ ਸਿੰਘ ਜੀ ਅਤੇ ਪਰਿਵਾਰ ਦੇ ਹੋਰ ਮੈਂਬਰ ਨੂੰ ਮੈਂ ਜੀ ਆਇਆਂ ਆਖਦਾ ਹਾਂ। ਅਤੇ ਪਰਿਵਾਰ ਅੱਗੇ ਮੇਰੀ ਬੇਨਤੀ ਹੈ ਕਿ ਇਕੱਲਾ ਅੱਜ ਹੀ ਨਹੀਂ, ਕਿਸੇ ਵੀ ਸਮੇਂ ਉਹਨਾਂ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬ ਸਰਕਾਰ ਜਾਂ ਯੂਨੀਵਰਸਿਟੀ ਦੇ ਮੁਖੀ ਦੇ ਤੌਰ ਦੇ ਉੱਤੇ ਕਿਸੇ ਤਰ੍ਹਾਂ ਦੀ ਲੋੜ ਹੋਵੇ, ਅਸੀਂ ਹਮੇਸ਼ਾ ਨਾਲ ਖੜ੍ਹੇ ਹਾਂ। ਮੈਨੂੰ ਇਹ ਦੱਸਦਿਆਂ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਾਤਰ ਸਾਹਿਬ ਇਸ ਯੂਨੀਵਰਸਿਟੀ ਦਾ ਹਿੱਸਾ ਰਹੇ ਹਨ। ਉਹਨਾਂ ਨੇ ਦੁਨੀਆ ਦੀ ਉੱਚ ਵਿੱਦਿਅਕ ਡਿਗਰੀ PhD the degree Transformation of Folklore in Guru Nanak Bani ਵਿਸ਼ੇ ਉੱਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪ੍ਰਾਪਤ ਕੀਤੀ ਤੇ ਫਿਰ ਇੱਥੋਂ ਹੀ ਅਗਲੇ ਪੜਾਅ ਵੱਲ ਤੁਰੇ। ਪਾਤਰ ਸਾਹਿਬ ਘਰਦਿਆਂ ਨੇ ਉਹਨਾਂ ਦਾ ਨਾਮ ਸੁਰਜੀਤ ਰੱਖਿਆ। ਸੁਰਜੀਤ ਪਾਤਰ ਸਾਹਿਬ ਨੇ ਆਪਣੇ ਨਾਮ ਦੀ ਲਾਜ ਰੱਖਦਿਆਂ ਹੋਇਆਂ ਜ਼ਿੰਦਗੀ ਵਿੱਚ ਅਜਿਹੇ ਕਾਰਜ ਕੀਤੇ ਕਿ ਉਹ ਅੱਜ ਮਰ ਕੇ ਵੀ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਰਾਜ ਕਰਦੇ ਹਨ। ਇਸ ਸੰਬੰਧੀ ਪਾਤਰ ਸਾਹਿਬ ਦਾ ਬੜਾ ਖੂਬਸੂਰਤ ਸੰਵਾਦ ਆਪਣੀ ਮਾਂ ਦੇ ਨਾਲ ਹੈ। ਜਦੋਂ ਮਾਂ ਨਾਲ ਪਿਆਰ ਭਰੇ ਅੰਦਾਜ਼ ਵਿੱਚ ਗੱਲ ਕਰਦਿਆਂ ਪਾਤਰ ਸਾਹਿਬ ਆਪਣੇ ਪਦਮ ਸ਼੍ਰੀ ਅਵਾਰਡ, ਜੋ ਕਿ ਭਾਰਤ ਦੇ ਵੱਡੇ ਅਵਾਰਡਾਂ ਵਿੱਚੋਂ ਹੈ, ਬਾਰੇ ਦੱਸਦੇ ਹਨ, ਤਾਂ ਮਾਂ ਪਾਤਰ ਸਾਹਿਬ ਨੂੰ ਇਸ ਬਾਬਤ ਕਹਿੰਦੀ ਹੈ ਕਿ ਉਹ ਲਿਖਦੇ ਹਨ, ਅੰਮੜੀ ਮੈਨੂੰ ਆਖਣ ਲੱਗੀ ਤੂੰ ਧਰਤੀ ਦਾ ਗੀਤ ਰਹੇਂਗਾ, ਪਦਮ ਸ਼੍ਰੀ ਹੋ ਕੇ ਵੀ ਮਾਂ ਦਾ ਸੁਰਜੀਤ ਰਹੇਂਗਾ। ਪਾਤਰ ਸਾਹਿਬ ਦੀਆਂ ਰਚਨਾਵਾਂ ਵਿੱਚ ਪਿਆਰ, ਦਰਦ, ਸਮਾਜਿਕ ਨਿਆਂ ਅਤੇ ਇਨਸਾਨੀਅਤ ਦੇ ਅਸਲ ਅਰਥਾਂ ਦੀ ਝਲਕ ਮਿਲਦੀ ਹੈ। ਉਹ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਣ ਵਾਲੇ ਸਨ।
ਸ਼੍ਰੋਮਣੀ ਕਵੀ ਪਦਮ ਸ਼੍ਰੀ ਡਾ. ਸੁਰਜੀਤ ਪਾਤਰ ਜੀ ਦੀਆਂ ਕਵਿਤਾਵਾਂ ਤੇ ਇਹਨਾਂ ਦੀਆਂ ਪ੍ਰਾਪਤੀਆਂ ਨੂੰ ਸਮੁੱਚਾ ਪੰਜਾਬ ਸਲਾਮ ਕਰਦਾ ਹੈ। ਪਾਤਰ ਸਾਹਿਬ ਦੀ ਸ਼ਖਸੀਅਤ ਅਜਿਹੀ ਸ਼ਖਸੀਅਤ ਹਨ ਜਿੱਥੇ ਸ਼ਬਦ ਖਤਮ ਹੋ ਜਾਂਦੇ ਹਨ, ਉੱਥੇ ਪਾਤਰ ਦਾ ਨਾਮ ਅੱਜ ਵੀ ਆ ਜਾਂਦਾ ਹੈ। ਕਾਵਿ ਦੀ ਡੂੰਘਾਈ, ਮੈਂ ਤੇ ਇਸ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਕਵਿਤਾ ਦੇ ਵਿੱਚੋਂ ਜਦੋਂ ਉਹ ਲਿਖਦੇ ਹਨ ਤੇ ਐਂ ਲੱਗਦਾ ਕਿ ਜਿਹਦੇ ਉਹ ਆਪਣੇ ਬਾਰੇ ਲਿਖ ਰਹੇ ਹਨ। ਉਹ ਕਹਿ ਰਹੇ ਹਨ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਇਹ ਉਹਨਾਂ ਨੇ ਕਰਕੇ ਦਿਖਾਇਆ। ਪਾਤਰ ਸਾਹਿਬ ਨਾਲ ਮੇਰਾ ਰਿਸ਼ਤਾ ਅਤੇ ਸਾਂਝ ਬਹੁਤ ਪੁਰਾਣੀ ਹੈ। ਜਦੋਂ ਮੈਂ ਜਗਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਸੀ ਤਾਂ ਉਸ ਸਮੇਂ ਉਹਨਾਂ ਦਾ ਸਾਥ ਹਮੇਸ਼ਾ ਹੀ ਮੇਰੇ ਨਾਲ ਰਿਹਾ ਅਤੇ ਮੇਰੇ ਕਹਿਣ ਉੱਤੇ ਉਹਨਾਂ ਨੇ ਯੂਨੀਵਰਸਿਟੀ ਦੀ ਧੁਨੀ ਲਿਖੀ। ਪਾਤਰ ਸਾਹਿਬ ਨਾਲ ਮੇਰੀ ਕਾਫੀ ਵਿਚਾਰ ਚਰਚਾ ਹੁੰਦੀ ਰਹੀ। ਜੇਕਰ ਉਹਨਾਂ ਦੇ ਅਖੀਰਲੇ ਸਮੇਂ 4-5 ਸਾਲ ਦਾ ਸਮਾਂ, CM ਸਾਹਿਬ, ਮੈਂ ਉਹਨਾਂ ਦੀ ਮਨ ਵਿੱਚ ਜਿਹੜੀ ਭਾਵਨਾ ਸੀ ਉਹ ਬੜੀ ਪ੍ਰਚਲਿਤ ਸੀ ਕਿ ਉਹ ਕਈ ਵਾਰੀ ਮੇਰੇ ਨਾਲ ਗੱਲ ਕਰਦੇ ਸੀ ਕਿ ਜਿਹੜਾ ਅੱਜ ਦਾ ਯੁੱਗ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਜਿਸ ਨੂੰ ਪੰਜਾਬੀ ਵਿੱਚ ਮਸ਼ੀਨੀ ਬੁੱਧੀਮੱਤਾ ਕਿਹਾ ਜਾਂਦਾ ਸੀ, ਇਸ ਯੁੱਗ ਪ੍ਰਤੀ ਉਹ ਬਹੁਤ ਚਿੰਤਤ ਸਨ। ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਸੰਸਾਰ AI ਨੂੰ, ਉਹ ਕਹਿੰਦੇ ਸਨ ਕਿ AI ਨੂੰ ਵਰਤਣ ਦੀ ਗੱਲ ਕਰ ਰਿਹਾ ਹੈ, ਪਰ ਪਾਤਰ ਸਾਹਿਬ ਇਸ ਪ੍ਰਤੀ ਚਿੰਤਤ ਸਨ। ਇਸ ਚਿੰਤਾ ਦਾ ਕਾਰਨ ਇਹ ਸੀ ਕਿ ਪੰਜਾਬੀ ਸਮਾਜ ਕਦਰਾਂ ਕੀਮਤਾਂ ਉੱਤੇ ਖੜਾ ਹੈ, ਜਿਸ ਵਿੱਚ ਵੱਡਿਆਂ ਨੂੰ ਸਤਿਕਾਰ ਕਰਨਾ, ਛੋਟਿਆਂ ਨੂੰ ਪਿਆਰ ਕਰਨਾ, ਇਹ ਕੀਮਤਾਂ ਹੀ ਅਧਿਆਪਕਾਂ ਦਾ ਸਤਿਕਾਰ ਕਰਨਾ ਸਿਖਾਉਂਦੀਆਂ ਹਨ। ਸਾਡੀਆਂ ਭਾਵਨਾਵਾਂ ਹਨ। ਇਹ ਚੀਜ਼ਾਂ, ਸਾਰੀਆਂ ਚੀਜ਼ਾਂ AI ਚੋਂ ਮਨਫੀ ਹਨ। ਪਾਤਰ ਸਾਹਿਬ ਕਵੀ ਸਨ। ਕਵਿਤਾ ਭਾਵਨਾ ਤੋਂ ਬਿਨਾਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਲਈ ਜਿਉਂਦਾ ਪਾਤਰ। ਇਹਨਾਂ ਸ਼ਬਦਾਂ ਨਾਲ ਹੀ ਇੱਕ ਵਾਰ ਸਭ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਵਾਈਸ ਚਾਂਸਲਰ ਸਾਹਿਬ। ਜਿਵੇਂ ਵੀਸੀ ਸਾਹਿਬ ਨੇ ਦੱਸਿਆ ਕਿ ਯੂਨੀਵਰਸਿਟੀ ਦੇ ਨਾਲ ਪਾਤਰ ਸਾਹਿਬ ਦਾ ਰਿਸ਼ਤਾ ਬਹੁਤ ਕਰੀਬੀ ਹੈ। ਇਸੇ ਯੂਨੀਵਰਸਿਟੀ ਤੋਂ ਉਹਨਾਂ ਨੇ PhD ਦੀ ਡਿਗਰੀ ਸੰਪੂਰਨ ਕੀਤੀ। ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਹੀ ਉਹਨਾਂ ਨੂੰ PhD ਆਨਰਜ਼ ਕਾਜ਼ਾ ਦੀ ਡਿਗਰੀ ਵੀ ਦਿੱਤੀ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਕੁੱਲ ਗੀਤ ਵੀ ਪਾਤਰ ਸਾਹਿਬ ਨੇ ਹੀ ਲਿਖਿਆ। ਹੁਣ ਮੈਂ ਬਹੁਤ ਹੀ ਸਤਿਕਾਰ ਨਾਲ ਗੁਜ਼ਾਰਿਸ਼ ਕਰਾਂਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਕਿ ਮੰਚ ਤੇ ਆਉਣ ਤੇ ਅੱਜ ਦੇ ਇਸ ਸਮਾਗਮ ਬਾਰੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ।
ਔਨ ਹੈ ਮਾਈਕ ਨਹੀਂ।
ਅੱਜ ਇੱਕ ਐਸੇ ਸ਼ਾਇਰ, ਇੱਕ ਐਸੇ ਕਵੀ, ਇੱਕ ਐਸੇ ਗਜ਼ਲਗੋ ਦੀ ਯਾਦ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਪੰਜਾਬੀ ਕਵਿਤਾ ਨੂੰ ਇੱਕ ਨਵਾਂ ਰੂਪ ਦਿੱਤਾ, ਜਨਾਬ ਸਵਰਗਵਾਸੀ ਸੁਰਜੀਤ ਪਾਤਰ ਸਾਹਿਬ। ਪਤਾ ਨਹੀਂ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਜਿਹੜੀਆਂ, ਉਹਨਾਂ ਦਾ ਅਨੁਵਾਦ ਹੋਇਆ। ਮੰਚ ਤੇ ਮੌਜੂਦ ਸਵਰਨਜੀਤ ਸਵੀ ਜੀ, VC ਸਾਹਿਬ, ਜ਼ਫਰ ਸਾਹਿਬ, ਗਰੇਵਾਲ ਸਾਹਿਬ ਔਰ ਪਾਤਰ ਸਾਹਿਬ ਦੇ ਧਰਮ ਪਤਨੀ ਭੁਪਿੰਦਰ ਕੌਰ ਜੀ, ਉਹਨਾਂ ਦੇ ਬ੍ਰਦਰ ਬੈਠੇ ਨੇ ਸਾਹਮਣੇ। ਪਾਤਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ। ਜਦੋਂ ਮੈਂ ਕਲਾ ਦੇ ਖੇਤਰ 'ਚ ਆਇਆ 93 ਦੇ ਕਰੀਬ, ਤਾਂ ਲੁਧਿਆਣੇ ਆਉਣਾ ਜਾਣਾ ਹੋਇਆ, ਤਾਂ ਲੱਕੀਲੀ ਇਹ ਆਸ਼ਾਪੁਰੀ ਰਹਿੰਦੇ, ਮੈਂ ਨਾਲ ਹੀ ਆਦਰਸ਼ ਕਲੋਨੀ ਸੀ, ਬਿਲਕੁਲ ਹਾਰਡਲੀ 100-200 ਮੀਟਰ ਦੇ ਆਪ ਫਾਸਲੇ ਤੇ ਅਸੀਂ ਰਹਿੰਦੇ ਸੀ ਤੇ ਮੇਲ ਜੋਲ ਹੋ ਜਾਂਦਾ ਸੀ। ਪੜ੍ਹਦੇ ਤਾਂ ਕਾਲਜ ਵਿੱਚ ਉਹਨਾਂ ਨੂੰ ਰਹੇ ਹਾਂ ਪਹਿਲਾਂ ਤੋਂ ਹੀ, ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੇ ਇਕੱਠੇ ਵੀ ਹੋਏ, ਸਾਹਿਤਿਕ ਜਾਂ ਸੱਭਿਆਚਾਰਕ, ਭਾਵੇਂ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ ਹੋਵੇ ਜਾਂ ਹੋਰ ਸਾਹਿਤਿਕ ਲੋਕ ਜਿਹੜੇ ਇਕੱਠੇ ਹੁੰਦੇ ਸੀ, ਕਿਉਂਕਿ ਪਾਤਰ ਸਾਹਿਬ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀਗੇ ਕਿ ਵਿਅੰਗ ਦੇ ਵਿੱਚ ਪੰਜਾਬ ਜਿਹੜਾ ਵਿਅੰਗ ਜਿਹੜਾ ਸ਼ੁਰੂ ਕੀਤਾ ਸੀ, ਉਹਦੇ ਲਈ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਰਹਿੰਦੇ ਸੀ, ਮੈਨੂੰ ਹੌਸਲਾ ਵਧਾਉਂਦੇ ਰਹਿੰਦੇ ਸੀ। ਤੇ ਮੈਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਉਹਨਾਂ ਨੂੰ ਆਪਣੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ। ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ, ਜੇ ਹਵਾ ਹੀ ਰਹੀ ਤਾਂ ਕਬਰਾਂ ਉੱਤੇ ਤਾਂ ਕੀ, ਸਭ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਮੈਂ ਕਿਉਂਕਿ ਕਵਿਤਾ ਜਿਹੜੀ ਹੈ ਉਹ ਬਹੁਤ ਛੋਟੇ ਲਫ਼ਜ਼ਾਂ 'ਚ, ਬਹੁਤ ਘੱਟ ਲਫ਼ਜ਼ਾਂ 'ਚ ਬਹੁਤ ਵੱਡੀਆਂ ਗੱਲਾਂ, ਬਹੁਤ ਵੱਡੀਆਂ ਚਿੰਤਾਵਾਂ ਪ੍ਰਗਟ ਕਰ ਦਿੰਦੀ ਹੈ। ਜਹਾਂ ਨਾ ਪਹੁੰਚੇ ਰਵੀ, ਵਹਾਂ ਪਹੁੰਚੇ ਕਵੀ। ਅਸੀਂ ਇਸ ਗੱਲ ਤੇ ਮਾਣ ਕਰ ਸਕਦੇ ਹਾਂ ਪੰਜਾਬੀ ਹੋਣ ਦੇ ਨਾਤੇ ਕਿ ਜੇ ਅੰਗਰੇਜ਼ੀ ਕੋਲੇ ਕੀਟਸ ਵਰਗੇ ਕਵੀ ਸੀ ਤਾਂ ਸਾਡੇ ਕੋਲੇ ਪਾਤਰ ਸੀ। ਬੜੇ ਵਿਦਵਾਨ ਬੈਠੇ ਹੈ ਸਾਹਮਣੇ ਮੇਰੇ, ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ ਬੈਠੇ ਹੈ ਜਿਨ੍ਹਾਂ ਨੇ ਪਾਤਰ ਸਾਹਿਬ ਨੂੰ ਪੜ੍ਹਿਆ ਵੀ ਹੋਊ, ਪੜ੍ਹਾਇਆ ਵੀ ਹੋਊ। ਆਉਣ ਵਾਲੇ ਨਵੀਂ ਪੀੜ੍ਹੀ ਦੇ ਕਵੀ ਵੀ ਬੈਠੇ ਹੈ ਜਿਨ੍ਹਾਂ ਨੇ ਲਿਖਣਾ ਹਜੇ ਬਹੁਤ ਕੁਝ। ਕਿਤੋਂ ਨਾ ਕਿਤੋਂ ਤਾਂ ਫਿਰ ਜਿਹੜੀ ਚਿੰਗਾੜੀ ਭੜਕਦੀ ਹੋਈ ਹੈ ਨਾ, ਕਿਤੋਂ ਨਾ ਕਿਤੋਂ ਕਿਸੇ ਦੀਵੇ ਤੋਂ ਤਾਂ ਅੱਗ ਲੈਣੀ ਹੀ ਪੈਂਦੀ ਹੈ। ਸੋ ਮੈਂ ਬਹੁਤ ਇਸ ਮਾਮਲੇ 'ਚ ਪਾਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਪਾਤਰ ਸਾਹਿਬ, ਮੈਂ ਕਿਹਾ ਜੀ ਮੈਂ ਵੀ ਕਵਿਤਾ, ਕਿਉਂਕਿ ਮੈਨੂੰ ਨਹੀਂ ਸੀ ਕਿ ਮੈਂ ਵੀ ਲਿਖ ਸਕਦਾ, ਕਿਉਂਕਿ ਜਦੋਂ ਤੁਹਾਡੇ ਰੋਲ ਮਾਡਲ ਪਾਤਰ ਸਾਹਿਬ ਵਰਗੇ ਹੋਣ ਫਿਰ ਤੁਹਾਨੂੰ ਆਪਣੇ ਆਪ ਅੰਦਰੋਂ ਕੁਛ ਨਾ ਕੁਛ ਔੜਦਾ, ਪੰਜਾਬੀ 'ਚ ਕਹਿ ਲਈਏ ਤਾਂ। ਤਾਂ ਮੈਂ ਉਹਨਾਂ ਨੂੰ ਇੱਕ ਕਵਿਤਾ ਸੁਣਾਈ ਆਪਣੀ ਲਿਖ ਕੇ। ਬੜੀ ਹਿੰਮਤ ਦੀ ਗੱਲ ਹੈ ਕਿ ਪਾਤਰ ਸਾਹਿਬ ਨੂੰ ਕਵਿਤਾ ਸੁਣਾਉਣੀ, ਪਰ ਮੈਂ ਹਿੰਮਤ ਕਰ ਲਈ। ਮੈਂ ਕਿਹਾ ਜੀ ਸੌਖਾ ਜਿਹਾ ਲਿਖਿਆ, ਲਫ਼ਜ਼ ਜਿੰਨੇ ਕੁ ਮੇਰੇ ਕੋਲ ਹੈਗੇ ਨੇ ਮੈਂ ਸੁਣਾਉਣੇ ਚਾਹੁੰਦਾ। ਕਵਿਤਾ ਦਾ ਨਾਮ ਹੈ ਪੱਗ। ਅੱਜ ਮੈਂ ਸ਼ੇਅਰ ਕਰਨੀ ਚਾਹੂੰਗਾ ਉਹ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਪਰਸੋਂ ਬਾਪੂ ਤੂੜੀ ਢੋਣ ਗਿਆ ਸੀ, ਘਰ ਆ ਕੇ ਪੱਗ ਲਾਹ ਕੇ ਨਹਾਉਣ ਗਿਆ ਸੀ। ਮੈਂ ਪੱਗ ਨੂੰ ਕਿਹਾ, ਤੂੰ ਤਾਂ ਬਾਪੂ ਦੀ ਸਰਦਾਰੀ ਹੈ, ਜਾਨ ਤੋਂ ਵੱਧ ਪਿਆਰੀ ਹੈ।